Punjab Agriculture University ਦੇ ਸਾਉਣੀ ਦੇ ਮੇਲੇ ਜਾਂ ਕਹਿ ਲਓ ਕਿ ਸਤੰਬਰ ਦੇ ਮੇਲੇ, ਤੇ ਉਹਨਾਂ ਦੀਆਂ ਤਰੀਕਾਂ ਅਸੀਂ ਨਿਸ਼ਚਿਤ ਕਰ ਦਿੱਤੀਆਂ ਨੇ। ਤੇ ਇਸ ਵਾਰ ਜਿਹੜਾ ਸਾਡਾ ਮੇਨ ਇਹ ਹੈਗਾ ਕਿ ਜਿਨਸਾਂ ਤੋਂ ਉਤਪਾਦ ਬਣਾਈਏ, ਖੇਤੀ ਮੁਨਾਫਾ ਹੋਰ ਵਧਾਈਏ। ਸੋ ਜੋ ਕਿਸਾਨ ਮੇਲੇ ਨੇ ਸਾਡੇ, ਤੇ ਉਹ ਸਭ ਤੋਂ ਵੱਡਾ ਜਿਹੜਾ ਮਹਾਕੁੰਭ ਹੈ, ਵੱਡਾ ਮੇਲਾ ਹੈ, ਤੇ ਉਹ Punjab ਖੇਤੀਬਾੜੀ ਯੂਨੀਵਰਸਿਟੀ Ludhiana ਦੇ ਵਿੱਚ ਲੱਗੇਗਾ 26 ਅਤੇ 27 ਸਤੰਬਰ ਨੂੰ। ਇਸ ਤੋਂ ਨਾਲ ਨਾਲ ਜਿਹੜੇ ਸਾਡੇ ਖੇਤਰੀ ਮੇਲੇ ਨੇ, ਤੇ 10 ਸਤੰਬਰ ਨੂੰ ਅੰਮ੍ਰਿਤਸਰ ਦੇ ਵਿੱਚ ਨਾਗ ਕਲਾਂ ਦਾ, ਤੇ 12 ਸਤੰਬਰ ਨੂੰ ਬੱਲੋਵਾਲ ਸੌਂਖੜੀ ਕੰਢੀ ਏਰੀਏ ਦਾ, 16 ਸਤੰਬਰ ਨੂੰ ਰੌਣੀ ਪਟਿਆਲਾ, ਤੇ 18 ਸਤੰਬਰ ਨੂੰ ਫਰੀਦਕੋਟ, 24 ਸਤੰਬਰ ਨੂੰ ਗੁਰਦਾਸਪੁਰ ਅਤੇ 30 ਸਤੰਬਰ ਨੂੰ ਜੋ ਆਖਰੀ ਮੇਲਾ ਉਹ ਬਠਿੰਡੇ 'ਚ ਹੋਏਗਾ। ਸੋ ਅਸੀਂ ਤੁਹਾਨੂੰ ਨਿੱਘਾ ਸੱਦਾ ਦਿੰਦੇ ਹਾਂ ਕਿ ਇਹਨਾਂ ਮੇਲਿਆਂ 'ਤੇ ਜ਼ਰੂਰ ਪਹੁੰਚੋ ਤੇ ਰੌਣਕ ਵਧਾਓ, ਤੇ ਨਾਲ ਨਾਲ ਜੋ ਸਾਡੀਆਂ ਨਵੀਆਂ ਵੈਰਾਈਟੀਆਂ ਨੇ ਜਾਂ ਹੋਰ ਅੱਛੀਆਂ ਵੈਰਾਈਟੀਆਂ ਨੇ, ਉਹਦਾ ਸੁਧਰਿਆ ਹੋਇਆ ਬੀਜ ਵੀ ਲੈ ਕੇ ਜਾਓ, ਤੇ ਫਲ ਜੋ ਨੇ, ਤਰ੍ਹਾਂ ਤਰ੍ਹਾਂ ਦੇ ਫਲ ਜੋ ਅਸੀਂ ਦੇ ਰਹੇ ਹਾਂ, ਉਹਨਾਂ ਦੇ ਪੌਦੇ ਉਹ ਵੀ ਅਸੀਂ ਮੁਹੱਈਆ ਕਰਾਵਾਂਗੇ। ਤੇ ਇਹਦੇ ਨਾਲ ਨਾਲ ਤੇ ਲਿਟਰੇਚਰ ਹੈ ਜਿਹੜਾ ਖੇਤੀ ਦਾ, ਤੇ ਉਹ ਇੱਥੇ ਸਾਡੇ ਉਹ ਵੀ ਅਸੀਂ ਤੁਹਾਨੂੰ ਸਾਰਾ ਸ਼ੋਕੇਸ ਕਰਾਂਗੇ ਤੇ ਦਿਖਾਵਾਂਗੇ, ਤੇ ਤੁਸੀਂ ਲੈ ਵੀ ਸਕਦੇ ਹੋ। ਨਾਲ ਨਾਲ ਅਸੀਂ ਜਿਹੜੀਆਂ ਪ੍ਰਦਰਸ਼ਨੀਆਂ ਲਾਉਂਦੇ ਹਾਂ, ਨੁਮਾਇਸ਼ਾਂ ਲਾਉਂਦੇ ਹਾਂ ਰਿਸਰਚ ਦੀਆਂ, ਤੇ ਫੀਲਡ ਦੇ ਵਿੱਚ ਜਿਹੜੀਆਂ ਵੈਰਾਈਟੀਆਂ ਖੜ੍ਹੀਆਂ ਨੇ ਸਾਡੇ ਕੋਲ ਹੁਣ ਝੋਨੇ ਦੀਆਂ ਤੇ ਕਾਟਨ ਦੀਆਂ, ਹੋਰ ਫਸਲਾਂ ਜਿੰਨੀਆਂ ਵੀ ਸਾਉਣੀ ਦੇ ਨੇ, ਉਹ ਵੀ ਤੁਹਾਨੂੰ ਵਿਖਾਵਾਂਗੇ। ਸੋ ਤੁਸੀਂ ਸਾਰੇ ਹੁੰਮ ਹੁਮਾ ਕੇ ਪਹੁੰਚੋ, ਅਸੀਂ ਤੁਹਾਡਾ ਇੰਤਜ਼ਾਰ ਕਰਾਂਗੇ।